ਅੱਜ ਇਤਿਹਾਸ ਤੇ ਕਿੰਤੂ ਕਰਨ ਵਾਲੇ, ਉਹ ਇਤਿਹਾਸ ਤੇ ਕਿੰਤੂ ਕਰਦੇ ਵੀ ਭਾਈ ਸੰਤੋਖ ਸਿੰਘ ਜੀ ਨੇ ਇੰਨਾ ਕੁਝ ਲਿਖ ਦਿੱਤਾ ਮਾੜਾ। ਉਹ ਕਥਾ ਕਰਨ ਵਾਲਾ 20-50 ਅੰਗ ਪਲਟ ਜਾਂਦਾ। ਮੈਂ ਇੱਕ ਗੱਲ ਬੇਨਤੀ ਕਰਦਾ, ਸੁਣਿਓ ਧਿਆਨ ਨਾਲ। ਤੁਹਾਡੇ ਕੋਲ ਇੱਕ ਦੁੱਧ ਦਾ ਗਲਾਸ ਤੁਸੀਂ ਪੀਣ ਵਾਸਤੇ ਗਰਮ ਕੀਤਾ ਤੇ ਵਿੱਚ ਮੱਖੀ ਪੈ ਗਈ, ਕੀ ਕਰੋਗੇ ਭਲਾ? ਦੱਸਿਓ ਕੀ ਕਰੋਗੇ? ਗਲਾਸ ਡੋਲ੍ਹ ਦੋਗੇ ਨਾ, ਮੱਖੀ ਪੈ ਗਈ, ਕੌਣ ਪੀਂਦਾ ਹੈ? ਤੇ ਜੇ ਦੁੱਧ ਦਾ ਡਰਮ ਭਰਿਆ ਹੋਵੇ, ਉਸ ਡਰਮ 'ਚ ਮੱਖੀ ਪੈ ਜੇ, ਕੀ ਕਰੋਗੇ? ਕੀ ਡਰਮ ਦੁੱਧ ਦਾ ਰੋੜ੍ਹੋਗੇ? ਅਸੀਂ ਰੋੜ੍ਹਦੇ ਆ ਜੀ? ਦੱਸੋ ਕੀ ਕਰਦੇ ਆ? ਦੁੱਧ ਦੇ ਡਰਮ ਵਿੱਚ ਮੱਖੀ ਪੈ ਗਈ, ਮੱਖੀ ਕੱਢ ਕੇ ਸੁੱਟ ਦਿੰਦੇ ਆ ਨਾ। ਭਾਈ ਸੰਤੋਖ ਸਿੰਘ ਜੀ ਚੂੜਾਮਣੀ ਇਤਿਹਾਸ ਲਿਖਣ ਵਾਲੇ, ਉਹਨਾਂ ਨੇ ਤਾਂ ਆਪ ਕਿਹਾ ਹੈ ਵੀ ਮੈਂ ਪੂਰਾ ਨਹੀਂ ਲਿਖਿਆ, ਇਹਦੇ ਚੋਂ ਹੰਸ ਬਣ ਕੇ ਮੋਤੀ ਚੁਗ ਲਿਓ। ਉਹਨਾਂ ਆਪ ਇਹ ਗੱਲ ਕੀਤੀ। ਸਾਡੇ ਬਜ਼ੁਰਗਾਂ ਨੇ ਇਤਿਹਾਸ ਬਣਾਇਆ ਜ਼ਰੂਰ ਹੈ, ਪਰ ਲਿਖਿਆ ਨਹੀਂ। ਸਾਡੇ ਕੋਲੇ ਸੋਰਸ ਸੀਮਤ ਹੈ ਤੇ ਉਹਨਾਂ ਜ਼ਾਲਮਾਂ ਨੂੰ ਵੀ ਪਤਾ ਵੀ ਇਹਨਾਂ ਕੋਲੇ ਇਤਿਹਾਸ ਦੇ ਸੋਰਸ ਸੀਮਤ ਨੇ, ਇਹਨਾਂ ਦਾ ਇਤਿਹਾਸ ਇਹਨਾਂ ਕੋਲੋਂ ਛੁਡਾ ਦਈਏ। ਇਤਿਹਾਸ ਕੌਮਾਂ ਨੂੰ ਜਗਾਉਂਦਾ ਹੈ, ਇਤਿਹਾਸ ਅਣਖ ਜਗਾਉਂਦਾ ਹੈ, ਇਤਿਹਾਸ ਨੇ ਅੰਦਰੋਂ ਗੈਰਤ ਜਗਾਉਣੀ ਹੈ। ਇਸ ਕਰਕੇ ਕਿਸੇ ਨਾ ਕਿਸੇ ਢੰਗ ਦੇ ਨਾਲ ਤੁਹਾਨੂੰ ਇਤਿਹਾਸ ਤੋਂ ਦੂਰ ਕੀਤਾ ਜਾ ਰਿਹਾ, ਬਲਕਿ ਹੰਸ ਬਿਰਤੀ ਲੈ ਕੇ ਮੋਤੀ ਚੁਗਣ ਦੀ ਗੱਲ ਹੈ।